Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਅਤੇ ਇਸੇ ਤਰ੍ਹਾਂ ਆਪ ਜੀ ਵੱਖ-ਵੱਖ ਸ਼ਬਦ ਰੀਤਾਂ ਜਿਹੜੀਆਂ ਰਾਗਾਂ ਦੇ ਵਿੱਚ ਸ਼ਬਦ ਆਪ ਜੀ ਇਸ ਚੈਨਲ ਤੋਂ ਸਿੱਖ ਰਹੇ ਹੋ। ਜਿਹੜੇ ਜੁੜੇ ਹੋਏ ਨੇ ਚੈਨਲ, ਉਹਨਾਂ ਦਾ ਧੰਨਵਾਦ ਜੀ। ਜਿਹੜੇ ਨਵੇਂ ਚੈਨਲ ਨੂੰ ਦੇਖ ਰਹੇ ਨੇ, ਵੀਡੀਓ ਦੇਖ ਰਹੇ ਨੇ, ਉਹ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲੈਣਾ। ਅੱਜ ਆਪਾਂ ਸ਼ਬਦ ਸਿੱਖ ਰਹੇ ਹਾਂ ਜੀ ਭਾਈ ਸਾਹਿਬ Bhai Harjinder Singh ji ਦਾ srinagar ਵਾਲਿਆਂ ਦਾ ਗਾਇਨ ਕੀਤਾ ਸ਼ਬਦ Hau Aaya Dooron Chal Ke Main Takki Tau Sarnai Jiyo। ਲਗਭਗ ਸਿੱਖ ਸੰਗਤ ਦੇ ਵਿੱਚੋਂ ਜਿਹੜੇ ਵੀ kirtan ਨੂੰ ਪ੍ਰੇਮ ਕਰਦੇ ਨੇ, ਭਾਈ ਸਾਹਿਬ ਨੂੰ ਪ੍ਰੇਮ ਕਰਦੇ ਨੇ, ਜ਼ਿੰਦਗੀ ਵਿੱਚ ਇੱਕ ਵਾਰ ਜ਼ਰੂਰ ਦਿਮਾਗ 'ਚ ਆਇਆ ਹੋਵੇਗਾ ਵੀ ਆਪਾਂ ਵੀ ਇੱਕ ਦਿਨ ਇਹ ਸ਼ਬਦ ਸਿੱਖ ਕੇ ਗਾਇਨ ਜ਼ਰੂਰ ਕਰਾਂਗੇ। ਅੱਜ ਮੈਂ ਵੀਰਾਂ ਤੇ ਭੈਣਾਂ ਦੇ ਸਕੇਲ, ਦੋਵਾਂ ਸਕੇਲਾਂ ਤੋਂ ਇਸ ਸ਼ਬਦ ਦੀ ਜਿਹੜੀ ਸਿਖਲਾਈ ਦੱਸ ਰਿਹਾ ਕਿ ਕਿਸ ਤਰ੍ਹਾਂ ਇਸ ਸ਼ਬਦ ਨੂੰ ਗਾਇਨ ਕੀਤਾ ਜਾਣਾ ਹੈ। ਤਾਲ ਬੰਦ ਕਹਿਰਵਾਂ ਦੇ ਵਿੱਚ ਇਹ ਸ਼ਬਦ ਹੈ ਅਤੇ ਬਾਣੀ ਹੈ ਗੁਣਵੰਤੀ ਰਾਗ ਸੂਹੀ ਦੇ ਵਿੱਚ। ਆਓ ਜੀ ਸਿੱਖਦੇ ਹਾਂ ਆਪਾਂ।
Hau Aaya Dooron Chal Ke, Hau Aaya Dooron Chal Ke, Hau Aaya Main Takki Tau Sarnai Jiyo, Main Takki Tau Sarnai Jiyo, Hau Aaya Dooron Chal Ke, Hau Aaya. ਜੋ ਦਿਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋ ਪਾਏ ਜੀਉ। ਜੋ ਦਿਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋ ਪਾਏ ਜੀਉ। ਆਖਾ ਬਿਰਥਾ ਜੀ ਕੀ, ਗੁਰ ਸੱਜਣ ਦੇਹ ਮਿਲਾਏ ਜੀਉ। ਆਖਾਂ ਬਿਰਥਾ ਜੀ ਕੀ, ਗੁਰ ਸੱਜਣ ਦੇਹੁ ਮਿਲਾਏ ਜੀਉ, ਗੁਰ ਸੱਜਣ ਦੇਹ ਮਿਲਾਏ ਜੀਉ। ਗੁਰ ਸੱਜਣ ਦੇਹ ਮਿਲਾਏ ਜੀਉ। ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ।
ਲਓ ਜੀ, ਆਪਾਂ ਇਹ ਸਿੱਖਦੇ ਹਾਂ ਸ਼ਬਦ ਨੂੰ ਕਿਸ ਤਰ੍ਹਾਂ ਗਾਇਨ ਕੀਤਾ ਗਿਆ। ਇਹ ਰਾਗ ਭੈਰਵੀ ਦੇ ਆਧਾਰ ਤੇ ਸ਼ਬਦ ਰੀਤ ਹੈ। ਸੁਰਾਂ ਦੇ ਵਿੱਚ ਲੱਗ ਰਹੀਆਂ ਨੇ ਰੇ ਕੋਮਲ, ਗਾ ਕੋਮਲ, ਧਾ, ਨੀ ਕੋਮਲ, ਬਾਕੀ ਸੁਰ ਸਾਰੇ ਸ਼ੁੱਧ। ਆਪਾਂ ਦੇਖਦੇ ਹਾਂ ਜੀ, ਭਾਈ ਸਾਹਿਬ ਨੇ ਇੱਥੋਂ ਸ਼ੁਰੂ ਕੀਤਾ ਹੈ। ਜੇ ਆਪਾਂ C sharp scale ਦੀ ਗੱਲ ਕਰਦੇ ਹਾਂ, ਜਿਹੜੇ ਵੀਰਾਂ ਦਾ D sharp scale ਹੈ ਉਹ ਇੱਥੋਂ ਗਾ ਲੈਣ। ਰਾਗ ਭੈਰਵੀ ਦੇ ਵਿੱਚ ਰੀਤ ਹੈ। ਤਰੀਕਾ ਮੈਂ ਆਪ ਜੀ ਨੂੰ ਦੱਸ ਦਿੰਦਾ।
ਹਉ ਆਇਆ
ਇਹ ਦੇਖੋ ਜੀ,
ਹਉ ਆਇਆ।
ਸਰਗਮ ਹੈ।
ਸਾ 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 ਰੇ ਮਾ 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 ਗਾ ਪਾ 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 ਮਾ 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 ਮਾ।
ਦੂਰੋਂ ਚੱਲ ਕੇ,
ਦੂਰੋਂ ਚੱਲ ਕੇ, ਮਾ ਪਾ ਧਾ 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 ਪਾ ਮਾ ਰੇ ਗਾ ਰੇ ਸਾ ਸਾ ਸਾ। ਦੂਰੋਂ ਚੱਲ ਕੇ ਹਉ ਆਇਆ।
ਅੱਗੇ ਹੈ।
ਮੈਂ ਤੱਕੀ ਤਉ ਸਰਣਾਏ ਜੀਉ।
ਸਰਗਮ ਹੈ।
ਸਾ ਸਾ ਰੇ ਨੀ ਧਾ ਪਾ ਮਾ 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 ਪਾ ਗਾ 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 ਮਾ ਧਾ ਧਾ ਮਾ ਧਾ ਮਾ ਗਾ ਰੇ ਗਾ ਪਾ ਮਾ। ਮੈਂ ਤੱਕੀ ਤਉ ਸਰਣਾਏ ਜੀਉ। ਹਉ ਆਇਆ।
ਅੱਗੇ ਹੈ ਜੀ ਅੰਤਰਾ। ਅੰਤਰਾ ਜਿਹੜਾ ਇੱਥੋਂ ਸ਼ੁਰੂ ਹੋਣਾ ਉੱਪਰੋਂ।
ਜੋ ਦਿਸੈ ਸਾ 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 ਰੇ ਨੀ, ਜੋ ਦਿਸੈ ਗੁਰ ਸਿੱਖੜਾ, ਨੀ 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 ਸਾ ਧਾ ਪਾ ਪਾ ਮਾ। ਜੋ ਦਿਸੈ ਗੁਰ ਸਿੱਖੜਾ।
ਅੱਗੇ।
ਤਿਸ ਨਿਵ ਨਿਵ ਲਾਗੋ ਪਾਏ ਜੀਉ। ਮਾ ਪਾ ਪਾ ਨੀ ਨੀ ਸਾ ਸਾ ਗਾ ਰੇ ਰੇ ਸਾ ਨੀ ਸਾ ਸਾ।
ਅਗਲੀ ਲਾਈਨ ਬਿਲਕੁਲ ਇਸ ਤਰ੍ਹਾਂ।
ਆਖਾਂ ਬਿਰਥਾ ਜੀ ਕੀ, ਗੁਰ ਸੱਜਣ ਦੇਹ ਮਿਲਾਏ ਜੀਉ।
ਉੱਥੋਂ ਇੱਥੋਂ ਹੀ ਵਾਪਸ ਆ ਜਾਣਾ।
ਗੁਰ ਸੱਜਣ ਦੇ ਸਾ ਸਾ ਰੇ ਨੀ ਧਾ ਪਾ ਮਾ, ਗੁਰ ਸੱਜਣ ਦੇ ਮਿਲਾਏ ਜੀਉ।
ਜਿਵੇਂ ਆਪਾਂ ਪਹਿਲਾਂ ਬੋਲੇ ਸੀ, ਮੈਂ ਤੱਕੀ ਤਉ ਸਰਣਾਏ ਜੀਉ, ਬਿਲਕੁਲ ਉਸੇ ਤਰ੍ਹਾਂ।
ਗੁਰ ਸੱਜਣ ਦੇ ਮਿਲਾਏ ਜੀਉ। ਹਉ ਆਇਆ।
ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਗਾ ਕੇ ਸ਼ਬਦ ਨੂੰ ਗਾਇਨ ਕਰ ਲੈਣਾ ਜੀ। ਇੰਨੀ ਕੁ ਬੇਨਤੀ ਹੈ ਵੀ ਇੱਕ ਵਾਰ ਭਾਈ ਸਾਹਿਬ ਦਾ ਗਾਇਨ ਕੀਤਾ ਹੋਇਆ ਓਰੀਜਨਲ ਆਪ ਜੀ ਨੇ ਜ਼ਰੂਰ ਸੁਣ ਲੈਣਾ, ਤਾਂ ਕਿ ਆਪ ਜੀ ਦੇ ਦਿਮਾਗ ਵਿੱਚ ਉਹਨਾਂ ਦੀ ਅਸਲੀ ਧੁਨ ਜਿਹੜੀ ਬੈਠ ਜਾਏ ਅਤੇ ਫਿਰ ਆਪ ਜੀ harmonium ਤੇ ਇਸ ਤਰੀਕੇ ਨਾਲ ਵਜਾ ਕੇ ਗਾਇਨ ਕਰ ਸਕਦੇ ਹੋ। ਹੁਣ ਮੈਂ ਭੈਣਾਂ ਦੇ ਸਕੇਲ ਤੋਂ ਦੱਸ ਰਿਹਾ, ਭੈਣਾਂ ਦੇਖ ਲੈਣ ਜਿਨ੍ਹਾਂ ਦਾ ਸਕੇਲ ਚੌਥਾ ਕਾਲਾ ਹੈ ਉਹ ਦੇਖ ਲੈਣ। ਇੱਥੋਂ ਸ਼ਬਦ ਸ਼ੁਰੂ ਹੋਣਾ ਜੀ। ਰੇ ਕੋਮਲ ਲੱਗਣਾ ਹੈ, ਗਾ ਕੋਮਲ ਲੱਗਣਾ ਹੈ, ਧਾ ਕੋਮਲ ਲੱਗਣਾ ਤੇ ਨੀ ਕੋਮਲ ਲੱਗਣਾ ਹੈ।
ਹਉ ਆਇਆ ਸਾ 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 ਰੇ ਮਾ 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 ਗਾ ਪਾ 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 ਮਾ। ਹਉ ਆਇਆ ਦੂਰੋਂ ਚੱਲ ਕੇ, ਮਾ ਪਾ ਧਾ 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 ਪਾ ਮਾ ਰੇ ਗਾ ਰੇ ਸਾ ਸਾ ਸਾ। ਦੂਰੋਂ ਚੱਲ ਕੇ ਹਉ ਆਇਆ।
ਅੱਗੇ ਮੈਂ ਤੱਕੀ ਤੋਂ ਸਰਣਾਏ ਜੀ।
ਮੈਂ ਤੱਕੀ ਤਉ ਸਰਣਾਏ ਜੀਉ। ਸਾ ਸਾ ਰੇ ਨੀ ਧਾ ਪ ਮਾ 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 ਪ ਗਾ ਮਾ ਧਾ ਧਾ ਮਾ ਧਾ ਮਾ ਗ ਰੇ ਗਾ ਪ ਮਾ। ਮੈਂ ਤੱਕੀ ਤਉ ਸਰਣਾਏ ਜੀਉ।
ਹਉ ਆਇਆ। ਇਹ ਹੋ ਗਈ ਅਸਥਾਈ ਜੀ। ਹੁਣ ਆਪਾਂ ਅੰਤਰਾ ਦੇਖਦੇ ਹਾਂ। ਅੰਤਰਾ ਜਿਹੜਾ ਉੱਪਰਲੇ ਸਾ ਤੋਂ ਸ਼ੁਰੂ ਹੋਣਾ। ਭੈਣਾਂ ਧਿਆਨ ਨਾਲ ਦੇਖ ਲੈਣ।
ਜੋ ਦਿਸੈ ਸਾ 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 ਰੇ ਨੀ, ਜੋ ਦਿਸੈ ਗੁਰ ਸਿੱਖੜਾ, ਨੀ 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 ਸਾ ਧਾ ਪ ਪ ਮਾ। ਜੋ ਦਿਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋ ਪਾਏ ਜੀਉ। ਮਾ ਪਾ ਪਾ ਨੀ ਨੀ ਸਾ ਸਾ ਗਾ ਰੇ ਰੇ ਸਾ ਨੀ ਸਾ ਸਾ।
ਅਗਲੀ ਲਾਈਨ।
ਆਖਾਂ ਬਿਰਥਾ ਜੀ ਕੀ, ਗੁਰ ਸੱਜਣ ਦੇ ਮਿਲਾਏ ਜੀਉ।
ਬਿਲਕੁਲ ਉਸ ਤਰ੍ਹਾਂ ਹੁਣ ਵਾਪਸ ਆ ਜਾਣਾ।
ਗੁਰ ਸੱਜਣ ਦੇ ਮਿਲਾਏ ਜੀਉ।
ਜਿਵੇਂ ਆਪਾਂ ਪਹਿਲਾਂ ਬੋਲਿਆ, ਮੈਂ ਤੱਕੀ ਤਉ ਸਰਣਾਏ ਜੀਉ।
ਗੁਰ ਸੱਜਣ ਦੇ ਮਿਲਾਏ ਜੀਉ।
ਹਉ ਆਇਆ। ਲਓ ਜੀ, ਇਸ ਤਰ੍ਹਾਂ ਆਪ ਜੀ ਨੇ ਸਾਰੇ ਅੰਤਰੇ ਲਗਾ ਕੇ ਆਪ ਜੀ ਨੇ ਸ਼ਬਦ ਗਾਇਨ ਕਰਨਾ। ਉਮੀਦ ਕਰਦਾ ਕਿ ਆਪ ਜੀ ਨੂੰ ਅੱਜ ਦੀ ਵੀਡੀਓ ਬਹੁਤ ਪਸੰਦ ਆਵੇਗੀ ਅਤੇ ਵੱਧ ਤੋਂ ਵੱਧ ਜੇ ਆਪ ਜੀ ਨੂੰ ਸ਼ੇਅਰ ਕਰਨ ਵਾਸਤੇ ਸਤਿਗੁਰੂ ਜੀ ਨੇ ਹੁਕਮ ਕੀਤਾ, ਆਪ ਜੀ ਨੇ ਜ਼ਰੂਰ ਸ਼ੇਅਰ ਕਰਨਾ ਜੀ, ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ। ਇਸੇ ਤਰ੍ਹਾਂ ਆਪ ਜੀ ਨੇ ਚੈਨਲ ਨਾਲ ਜੁੜੇ ਰਹਿਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।